ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਸਵੇਰ ਦਾ ਹੈਗਾ ਤੇ ਆਪਾਂ ਝਾੜੂ ਲਾ ਰਹੇ ਹਾਂਗੇ ਤੇ ਬੀਬੀ ਵੀ ਹੈ ਨਹੀਂ, ਗਈ ਹੋਈ ਹੈਗੀ। ਤੇ ਪਹਿਲਾਂ ਆਪਾਂ ਕੱਚਾ ਵਿਹੜਾ ਸੰਭਰਾਂਗੇ, ਬਾਅਦ ਚ ਪੱਕਾ ਸੰਭਰਾਂਗੇ, ਕਿਉਂਕਿ ਅੱਜ ਆਪਣੀ ਕਣਕ ਵੀ ਰਹਿੰਦੀ ਹੈ ਬੀਜਣ ਵਾਲੀ। ਦਵਾ ਸੱਟ ਕੰਮ ਕਰਾਂਗੇ ਖੇਤ, ਫਿਰ ਰੋਟੀ ਟੁੱਕ ਵੀ ਜਾਊਗਾ। ਹਜੇ ਪੰਜ ਕਿੱਲੇ ਰਹਿੰਦੇ ਨੇ ਬੀਜਣ ਵਾਲੇ, ਅੱਜ ਬੀਜਾਂਗੇ। ਮੈਂ ਝਾੜੂ ਲਾਉਣੀ ਸੀ, ਆਨੰਦ ਮਾਣੋ ਬਾਣੀ ਦਾ। ਪਾਠ ਪ੍ਰਕਾਸ਼ ਹੋ ਗਿਆ ਕਿਸੇ ਦਾ। ਗੁਰਦੁਆਰੇ। ਮੈਂ ਖਾਲਸਾ ਸੋ ਮੈਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਕੱਢਿਓ ਜੀਭ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕੱਲ ਫਿਰ ਸਾਰਾ ਵੇੜਾ ਪੱਟਦਾ ਤਵੀ ਨੇ। ਵਾਹਿਗੁਰੂ।
ਚਲੋ ਜੀ, ਆਪਾਂ ਝਾੜੂ ਲਾ ਲਈਏ, ਬਾਬੇ ਨੇ ਭੋਗ ਪਾਤਾ। ਲੋ ਜੀ, ਆਪਾਂ ਨੇ ਜਿਹੜਾ ਟਾਈਮ ਆ ਪੌਣੇ ਦਸ ਹੋ ਗਏ, ਆਪਾਂ ਨੇ ਕੱਪੜੇ ਧੋ ਦਿੱਤੇ ਨੇ। ਸਰਦਾਰ ਜੀ ਤਾਂ ਸੱਤ ਵਜੇ ਦੇ ਗਏ ਨੇ ਘਰੋਂ। ਪਹਿਲਾਂ ਰਾਜੀਏ ਤੋਂ ਟਰੈਕਟਰ ਲਿਆ ਕੇ ਮਸ਼ੀਨ ਲਿਆਉਣਗੇ ਵੱਡੀ, ਹੈਪੀ ਸੀਡਰ ਕਹਿੰਦੇ ਨੇ ਜਿਹਨੂੰ, ਪਤਾ ਨਹੀਂ ਕੀ ਕਹਿੰਦੇ ਨੇ, ਸੁਪਰ ਸੀਲਰ ਸੀਡਰ, ਪਤਾ ਨਹੀਂ ਸੁਪਰ ਸੀਲਰ ਲਿਆਉਣਗੇ। ਲੋ ਜੀ, ਮੈਂ ਕੱਖ ਵੀ ਪਾ ਦਿੱਤੇ ਖੁਰਲੀਆਂ 'ਚ, ਸਫਾਈ ਵੀ ਕਰ ਦਿੱਤੀ ਚੰਗੀ ਤਰ੍ਹਾਂ, ਸੁੱਕ ਜੂਗਾ ਹੱਥ ਨੂੰ ਜਮਾਂ ਕੁੜੱਕ ਬਣ ਜਾਂਦਾ ਗਾ। ਤੇ ਧੋਣ ਨੂੰ ਹੁਣ ਪਾਣੀ ਵੇਸਟ ਹੁੰਦਾ ਨਾ, ਜਗ੍ਹਾ ਨੀ ਨਿਕਲ, ਪਾਣੀ ਨਹੀਂ ਨਿਕਲਦਾ ਆਪਣੇ। ਲੋ ਮੱਝਾਂ 'ਚ ਨਮਾਈਆਂ ਨਹੀਂ ਹੈਗੀਆਂ। ਤੇ ਸਾਰਾ ਇਧਰੋਂ ਸਾਫ ਸਫਾਈਆ ਹੋ ਗਿਆ, ਕੱਪੜੇ ਧੋਤੇ ਗਏ, ਕੱਲੇ ਬਾਥਰੂਮ ਰਹਿ ਗਏ। ਤੇ ਸਾਰੇ ਭਾਂਡੇ ਵੀ ਮਾਂਜਤੇ, ਟੋਕਰਾ ਭਾਂਡੇ ਮਾਂਜਿਆ ਪਿਆ ਕੱਲੀ, ਉਧਰ ਪੋਚੇ ਵੀ ਲੱਗ ਗਏ ਨੇ ਕਮਰੇ ਬਰਾਂਡਿਆਂ 'ਚ, ਦਰਵਾਜ਼ੇ 'ਚ। ਰਸੋਈ ਰਹਿ ਗਈ, ਕਿਉਂਕਿ ਰਸੋਈ ਰਹਿ ਗਈ। ਸੁਖਮਨ ਗੁਰਮਨ ਅੱਜ ਸਕੂਲ ਗਈ ਹੈਗੀ, ਦਿਨ ਹੈਗਾ ਅੱਜ ਐਤਵਾਰ ਤੇ ਉਹਨਾਂ ਸਕੂਲ 'ਚ ਪ੍ਰੋਗਰਾਮ ਹੈਗਾ, ਅਖੰਡ ਪਾਠ ਸਾਹਿਬ ਜੀ ਦੇ ਭੋਗ ਨੇ। ਤੇ ਮੈਂ ਸਾਗ ਨਾ, ਮੈਂ ਤੇ ਸੁਖਮਣੀ ਆ, ਸਰਦਾਰ ਜੀਆਂ ਦੀ ਰੋਟੀ ਤੇ ਦੋ ਹੈਲਪਰ ਨੇ, ਉਹ ਅੱਜ ਉਧਰੋਂ ਰਾਜ ਕੰਨਿਓ ਜਾਊਗੀ। ਤੇ ਮੈਂ ਕੌਲੇ 'ਚ ਹੀ ਕੱਢ ਕੌਲੀ 'ਚ ਹੀ ਕੱਢ ਲਿਆ ਸਾਗ। ਤੇ ਅੱਜ ਮਿਲਣੀ ਕਰਨ ਜਾਣਾ ਵੀਰਪਾਲ ਦੇ ਸਹੁਰੀ। ਤੇ ਇੱਧਰ ਆਹ ਹੈਗਾ ਸਾਗ ਗਰਮ ਹੋ ਜੂ। ਤੇ ਇੱਧਰ ਬਸ ਮੈਂ ਆਟਾ ਗੁੰਨੀ ਬੈਠੀ ਆ, ਮੈਂ ਤੇ ਸੁਖਮਣੀ ਆ ਰੋਟੀਆਂ ਵਾਲੀਆਂ, ਤੇ ਬਸ ਬਣਾਉਣੀ ਆ ਰੋਟੀ ਮੈਂ ਦੋਨੇ ਮਾਵਾਂ ਧੀਆਂ। ਖੇਤ ਉਧਰ ਜਾਊਗੀ, ਉਧਰੋਂ ਜਾਊਗੀ ਰੋਟੀ ਅੱਜ। ਤੇ ਬਸ ਖਾ ਕੇ ਰੋਟੀ ਰਸੋਈ ਰਸੋਈ ਸਾਫ਼ ਕਰ ਦਿਆਂਗੇ ਆਪਾਂ। ਖਾ ਕੇ ਬਸ ਰੋਟੀ ਰਸੋਈ ਰਸੋਈ ਸਾਫ਼ ਕਰ ਲਾਂਗੇ। ਸੁਖਮਨ ਕੇਸੀ ਨਹਾ ਲਈ, ਗੁਰਮਨ ਆ ਕੇ ਨਹਾਊਗੀ। ਉਹਨਾਂ ਦੇ ਸਕੂਲ 'ਚ ਨਾ ਅਖੰਡ ਪਾਠ ਸਾਹਿਬ ਜੀ ਪ੍ਰਗਾ ਭੋਗ ਨੇ ਅੱਜ। ਤੇ ਮੈਂ ਕਿਹਾ ਚਲੋ ਮੈਂ ਰੋਟੀ ਬਣਾ ਲੈਣੀ। ਕਹਿੰਦੀ ਮੰਮਾ ਬਾਅਦ ਚ ਬਣਾ ਲਈ ਰੋਟੀ, ਕਿਉਂਕਿ ਫਿਰ ਮੈਨੂੰ ਵੀ ਐ ਹੁੰਦਾ ਕਿ ਮੱਝਾਂ ਥੱਲੋਂ ਸੁੱਕ ਜੂਗਾ ਹਨਾ, ਤੇ ਮੱਝਾਂ ਥੱਲੋਂ ਸੁੱਕ ਜੂਗਾ ਵੀ। ਚਲੋ ਜੀ, ਮੈਂ ਹੁਣ ਬਣਾਉਣੀ ਆ ਰੋਟੀ। ਸੁਖਮਨ ਵੀ ਆਪਦਾ ਸਿਰ ਸੁਕਾਉਂਦੀ ਹੈ, ਤਿਆਰ ਹੁੰਦੀ ਹੈਗੀ, ਉਹ ਜਾਊਗੀ ਮਿਲਣੀ। ਤੇ ਆਪਾਂ ਫਿਰ ਮਿਲਦੇ ਆ ਤੁਹਾਨੂੰ। ਤੇ ਕੀ ਕੰਮ ਨੇ। ਤੇ ਆਪਣੀ ਬਾੜੀ ਬਹੁਤ ਸੋਹਣੀ ਹੋ ਗਈ ਹਰੀ, ਤੁਹਾਨੂੰ ਫੇਰ ਦਿਖਾਉਂਗੀ ਮੈਂ। ਹੁਣ ਮੇਰੇ ਕੰਮ ਪਏ ਨੇ। ਆਪਾਂ ਤਾਂ ਕਿੰਨੇ ਦਿਨ ਹੋ ਗਏ ਘਰ ਦਾ ਵਲੌਗ ਹੀ ਬਸ ਹਨਾ ਬਣੇ ਨਹੀਂ ਹੈਗੇ, ਵਿਆਹ ਤੁਰੇ ਫਿਰਦੇ ਆ। ਹੁਣ ਆਪਣੇ ਘਰ ਦੇ ਵਲੌਗ ਹੀ ਆਇਆ ਕਰਨਗੇ, ਠੀਕ ਹੈ ਜੀ। ਤੇ ਵਿਆਹ ਸ਼ੁਰੂ ਹੋਊਗਾ ਉਨੱਤੀ ਤਰੀਕ ਦਾ। ਹੂੰ ਬਾਕੀ ਭੈਣਾਂ ਪੁੱਛਦੀਆਂ ਤੇ ਆ ਵੀ ਵਿਆਹ ਵੀ ਕੈ ਤਰੀਕ ਦਾ ਤੁਹਾਡੇ ਵਿਆਹ ਜੀ? ਤਿੰਨ ਤਰੀਕ ਦੀ ਬਰਾਤ ਹੈ, ਉਨੱਤੀ ਤਰੀਕ ਨੂੰ ਸਹਿਜ ਪਾਠ ਜੀ ਦੇ ਭੋਗ ਪੈਣਗੇ ਤੇ ਕੜਾਹੀ ਚੜ੍ਹ ਜੂ।
ਤੇ ਤਿੰਨ ਤਰੀਕ ਦੀ ਬਰਾਤ ਹੈ। ਲੰਮਾ ਬਹੁਤ ਆ ਵਿਆਹ ਤੇ ਵਿਆਹ ਦੇਖਣ ਵਾਲੀ ਹੈ। ਨਹੀਂ ਆਪ ਦੇਖਾਂਗੇ, ਨਹੀਂ ਤੁਹਾਨੂੰ ਦਿਖਾਵਾਂਗੇ। ਚਲੋ ਜੀ, ਆਪਾਂ ਮਿਲਦੇ ਹਾਂ ਰੋਟੀ ਲਾ ਕੇ ਤੇ ਫਿਰ ਕੀ ਕੰਮ ਕਰਦੇ ਹਾਂ, ਦਿਨ ਭਰ ਤੁਹਾਨੂੰ ਦਿਖਾਵਾਂਗੇ। ਵਾਹਿਗੁਰੂ ਨੇ ਜਿਵੇਂ ਰਾਤ ਵਧੀਆ ਲੰਘਾਈ ਹੈ, ਦਿਨ ਵੀ ਕੰਮ ਧੰਦਿਆਂ 'ਚ ਵਧੀਆ ਲੰਘਾਵੇ। ਚਲੋ ਮਿਲਦੇ ਹਾਂ ਆਪਾਂ ਫੇਰ। ਯਾਰ ਤਾਂ ਮੇਰੇ ਨਾਲ ਨਾ ਸੁੱਤੀ, ਨਾ ਕੱਟਿਆ, ਨਾ ਕੋਈ ਕੰਮ ਹੋਇਆ। ਤੇ ਆਹ ਪਹਿਲਾਂ ਤਾਂ ਦਰੀਆਂ ਧੋਤੀਆਂ ਨੇ ਪਹਿਲਾਂ,
ਕਮਾਲ ਹੋ ਗਈ, ਸੁਖਮਨ ਹਲੇ ਆਈ ਹੋਈ ਨਹੀਂ।
ਆ ਜਾਣਗੇ। ਤੇ ਆਹ ਪਹਿਲਾਂ ਦਰੀਆਂ ਧੋਤੀਆਂ ਨੇ, ਪਹਿਲਾਂ ਪਾਉਣ ਵਾਲੇ ਕੱਪੜੇ ਧੋਤੇ ਨੇਗੇ। ਤੇ ਅੱਜ ਮੇਰੇ ਨਾਲ ਕੀ ਹੋਇਆ, ਕੀ ਹੋਇਆ ਮੈਂ ਦੱਸਾਂ ਸੁਖਮਨ ਕਿ ਗੁਰਮਨ ਤੂੰ ਦੱਸੇਂਗੀ?
ਕੀ?
ਮੇਰੀ ਚੀਜ਼ ਕੀ ਚੀਜ਼ ਹੋਈ।
ਹੂੰ।
ਮੈਂ ਤਾਂ ਜੀ ਕਾਂਟੇ ਧਰ ਕੇ ਭੁੱਲ ਗਈ, ਪਤਾ ਨਹੀਂ ਕਿੱਥੇ ਹੈ, ਮਿਲਣੇ ਵਾਲੇ ਦਿਨ ਪਾ ਕੇ ਵਗ ਗਈ। ਉਹ ਕਿਤੇ ਉਹਦੀ ਮਗਰ ਬੀਬੀ ਨੇ ਲੁਕੋ ਤੇ ਵੀ ਇਹ ਐਂ ਧਰਤੇ ਧਰੇ ਪਏ ਨੇ। ਮੈਂ ਉਹ ਆ ਗਈ, ਉਹ ਵੀ ਉਹ ਵੀ ਉਹ ਬੀਬੀ ਨੇ ਲੁਕੋ ਤੇ। ਤੇ ਭਈ ਮੈਂ ਤਾਂ ਸਾਰਾ ਕੱਲ੍ਹ ਦੀ ਘਰ ਪੱਟਤਾ ਸਾਰਾ, ਖੱਲ ਨਹੀਂ ਛੱਡਿਆ ਕੋਈ, ਕੂੰਜਾ ਨਹੀਂ ਛੱਡਿਆ, ਬੈੱਡ ਖਿੱਚ ਢੂਈਆਂ ਦੁਖੋਂ ਲਾ, ਬੈੱਡ ਖਿੱਚ ਖਿੱਚ। ਤੇ ਫਿਰ ਮੈਂ ਬੀਬੀ ਦਾ ਫੋਨ ਲਾਇਆ, ਬੀਬੀ ਦਾ ਨਾ ਲੱਗਿਆ। ਫਿਰ ਮੈਂ ਆਮਣੀ ਨੂੰ ਫੋਨ ਲਾਇਆ, ਆਮਣੀ ਨੇ ਬੀਬੀ ਨੂੰ ਕਰਿਆ, ਫਿਰ ਉਹਨੇ ਦੱਸਿਆ ਤੇ ਵੀ ਮੈਂ ਫਲਾਣੇ ਥਾਂ ਚੱਕ ਕੇ ਸਾਂਭ ਤੇ। ਮੇਰੇ ਨਾਲ ਇਹੋ ਜਿਹੀ ਗੱਲ ਹੋਈ। ਮੈਂ ਫੇਰ ਮੇਰਾ ਕੰਮ ਨੂੰ ਜੀ ਕਰਿਆ, ਬੂਹੇ ਮਰ ਜਾ, ਅੱਸੀ ਪਚਾਸੀ ਹਜ਼ਾਰ ਮੈਂ ਸਿਆਉਣਾ ਹੋ ਰਿਹਾ, ਬੂਹੇ ਮਰ ਜਾ, ਮੈਂ ਕਿੱਥੇ ਧਰਤੇ, ਕਿੱਥੇ ਧਰਤੇ। ਤੇ ਆਪਾਂ ਨਿੱਕੇ ਕੱਟਰੂ ਤਾਂ ਪਾਣੀ ਬਾਲਟੀ ਨਾਲ ਪਿਆਵਾਂਗੇ, ਕਿਉਂਕਿ ਨਾ ਇਹਨਾਂ ਨੂੰ ਸੱਦ ਲੈਣੇ ਫਿਰ ਭਰਦੇ ਵਾਲਾ ਨੇ ਜੀ। ਹਾਂ, ਪਤਾ ਨਹੀਂ ਆਪਣੇ ਤਾਂ ਨਹੀਂ ਆਇਆ ਕੋਈ। ਗੱਡੀ ਦਾ ਕਿਹੜਾ ਪਤਾ ਲੱਗਦਾ, ਬਾਹਰ ਚ ਆਏ ਪਤਾ ਲੱਗਦਾ ਕੋਈ ਆ ਗਿਆ। ਕਿਹਦੀ ਗੱਡੀ ਹੈ? ਇਹਨੂੰ ਵੀ ਪਾਣੀ ਵੀ ਭਰ ਦੂਗਾ। ਕੌਣ ਹੈ? ਦੱਸ ਕੇ ਆਇਆ ਉਹ ਕੋਈ। ਜੇ ਸਾਹਮਣੇ ਘਰ ਵਾਲਾ ਨਾਲ ਤਾਂ ਵੀ ਇੱਧਰ ਗੱਡੀ ਖੜਦੀ ਹੈ। ਭੈਣ ਕੇ ਭਾਈ ਕੇ ਪੀਣਾ ਹੈ, ਪੀਣਾ ਹੈ, ਪੀਂਦੀ ਨਹੀਂ ਕਰਦੀ ਨਹੀਂ।
ਬਾਲਟੀ ਨਾਲ ਪਿਆ ਹੋਣਗੇ, ਕਿੱਥੇ ਖਿੱਚੂਗੀ ਇਹਨਾਂ ਨੂੰ। ਆਹ ਜਿਹੇ ਵੇਲੇ ਪਾਣੀ ਘੱਟ ਪੀਂਦੀਆਂ, ਸਵੇਰ ਵੇਲੇ ਜ਼ਿਆਦਾ ਪੀਂਦੀਆਂ ਨੇ ਪਾਣੀ। ਚਾਚੇ ਕੀ ਆ ਸੀ, ਇਹ ਤਾਂ ਵਿਆਹ ਗਏ ਹੋਏ ਨੇ। ਦੋ ਨੂੰ ਖੋਲ ਕੇ ਲਾ ਦੇ। ਹਟ ਜਾ। ਗਲ ਪਿਆ ਢੋਲ ਵਜਾ ਬਾਬਾ, ਵਜਾ ਬਾਬਾ, ਗਲ ਪਿਆ ਢੋਲ ਵਜਾ ਬਾਬਾ। ਅੱਜ ਮੇਰੇ ਸਾਰੇ ਕੰਮ ਗਲ ਪਏ ਗਏ। ਪਾਣੀ ਪਿਆ ਤਾ ਆਪਾਂ ਨੇ, ਹਜੇ ਗੋਹਾ ਸਿੱਟਣ ਵਾਲਾ ਪਿਆ, ਸਾਢੇ ਚਾਰ ਹੋ ਗਏ। ਤੇ ਹੁਣ ਪਹਿਲਾਂ ਕੱਖ ਪਾ ਦੇਣੀ ਆ, ਫਿਰ ਮੈਂ ਗੋਹਾ ਸੁੱਟ ਦੂੰ, ਫਿਰ ਬਾਅਦ ਚ ਧਾਰਾਂ ਕੱਢ ਦੂੰ। ਵਜਾ ਬਾਬਾ, ਵਜਾ ਬਾਬਾ, ਗਲ ਪਿਆ ਢੋਲ ਵਜਾ ਬਾਬਾ। ਅੱਜ ਤਾਂ ਗਲ ਪੈ ਗਏ ਸਾਰੇ ਕੰਮ। ਹਜੇ ਸਰਦਾਰ ਜੀਆਂ ਨੂੰ ਫੋਨ ਕੀਤਾ ਸੀ, ਹੁਣ ਮੈਂ ਪਾਣੀ ਪਿਲਾ ਕੇ ਮੈਂ ਕਿਹਾ ਫਿਰ ਮੈਂ ਕੱਖ ਚੱਲ ਨਾ ਪਾਉਂਗੀ ਜੇ ਸੁਨੇਹਾ ਆ ਜਾਣ। ਕਿਰਾਏ ਤੇ ਲਿਆਂਦਾ, ਫਿਰ ਕਿਰਾਇਆ ਫਿਰ ਕੱਲ ਨੂੰ ਆਲਾ ਹੋਰ ਦੇ ਦੂਗਾ ਹਨਾ, ਤਾਂ ਕਰਕੇ ਫਿਰ ਕਹਿੰਦੇ ਅਸੀਂ ਬੀਜ ਕੀ ਆਵਾਂਗੇ। ਤੇ ਮੈਂ ਕਿਹਾ ਚੱਲ ਮੈਂ ਪਾ ਲੈਣੀ ਆ ਕੱਖ। ਊਂ ਤਾਂ ਇੱਧਰਲੇ ਖੇਤ ਇੱਕ ਹੈਲਪਰ ਵੀ ਛੱਡਿਆ ਹੋਇਆ ਗਾ ਦਿਹਾੜੀਆ, ਪਰ ਉਹ ਐ ਨੀ ਪਤਾ ਘਰੇ ਆਊਗਾ ਨਾ ਆਊਗਾ। ਕੱਲ ਰਾਤ ਆਈ ਨੀ ਹੈਗਾ, ਉਧਰ ਵਗ ਗਿਆ ਜਿਹੜਾ ਉਹਦੇ ਆਪਣੀ ਬਾੜੀ ਲਾ ਕੇ ਗਿਆ ਸੀ। ਉਹਨੂੰ ਵਿਚਾਰੇ ਨੂੰ ਇੰਨਾ ਪਤਾ ਨੀ ਹੈਗਾ, ਜੇ ਚਾਰ ਚੂਰ ਪੱਟਣ ਨੂੰ ਕਹਿ ਦਿੰਦੇ ਆ, ਨਹੀਂ ਤਾਂ ਉਹ ਵਾਢਾ ਖਰਾਬ ਕਰ ਦਿੰਦਾ। ਨਾ ਹੀ ਨੀ ਪਤਾ ਜੇ ਉਹ ਕਹਦੇ ਦੋ ਟੋਕਰੇ ਪੱਟ ਦੇ, ਪੱਟ ਦੇ ਚਾਹ ਤੇ ਪਾ ਦੇ, ਐ ਨੀ ਪਤਾ ਦਸ ਪੱਟ ਦੇ, ਤਾਂ ਕਰਕੇ ਉਹਨੂੰ ਕਹਿਣ ਨੂੰ ਔਖਾ ਜਿਹਾ ਲੱਗਦਾ। ਆਏ ਹਾਏ, ਟਾਡਾ ਵਾਲਾ ਇਹ। ਆਏ ਹਾਏ, ਇੱਕ ਮੱਕੀ ਪੱਕੀ ਹੋਈ ਹੈ, ਤਵਾ ਤਵਾ ਇੱਕ ਲਾਤੜ ਵੱਧ ਹੋਈ ਹੋਈ ਹੈ ਚਾਰ ਦੀ। ਪਹਿਲਾਂ ਸਾਡੇ ਚਾਰ ਬਹੁਤ ਖਰਾਬ ਨਿਕਲਿਆ, ਹੁਣ ਨੀ ਨਿਕਲਿਆ। ਦੋ ਤਿੰਨ ਕੁ- ਦੋ ਕੁ ਟੋਕਰੀ ਪਾਉਣੇ ਨੇ ਬਸ, ਵਾਧੂ ਨੇਗੇ। ਜਦੋਂ ਨਾ ਗਲ ਪੈ ਜਾਂਦਾ ਕੰਮ, ਪਹਿਲਾਂ ਆਪਾਂ ਨੂੰ ਔਖਾ ਲੱਗਦਾ ਗਾ ਕੰਮ ਕਰਨਾ। ਜਦੋਂ ਆਪਣੇ ਗਲ ਪੈ ਜਾਂਦਾ ਕੰਮ, ਫਿਰ ਆਪਾਂ ਨੂੰ ਸਾਰਾ ਕਰਨਾ ਪੈ ਜਾਂਦਾ, ਫਿਰ ਆਪਾਂ ਨੂੰ ਕੋਈ ਔਖਾ ਨਹੀਂ ਲੱਗਦਾ। ਇਹ ਭਾਰੀ ਵਾਲਾ ਐ ਥੋੜ੍ਹਾ ਵੀ ਭੁੱਖਾ ਬੰਦਾ ਚੱਕ ਲੂ ਇਹਨੂੰ, ਰੱਜ ਕੇ ਚੱਕਣ ਵਾਲਾ ਇਹ ਤਾਂ। ਇੰਨਾ ਭਾਰੀ ਚੱਲ ਮੇਰਾ ਅਨਾਜ ਆ ਵਿੱਚ।
ਹਾਂ ਹਾਂ ਓਏ ਤੂੜੀ ਬਾਅਦ ਚ ਪਾਓ, ਰੁਕ ਰੁਕ ਤੂੜੀ ਪਾ ਦੇਣੀ। ਮੈਂ ਨਿੰਦਰਾ ਖਾ ਕੇ ਨਾ ਤਾਕਤ ਵਾਲਾ ਵਾਲਾ ਫਿਰ ਮੋਕ ਮਾਰਦੀ ਮੈਂ। ਕੁਛ ਫੀਡ ਹੋ ਜਾਂਦੀ ਆ, ਕੁਛ ਦਾਣਾ ਹੋ ਜਾਂਦਾ, ਫਿਰ ਮੋਕ ਮਾਰਦੀ ਆ ਖਾ ਕੇ। ਚਲੋ ਜੀ, ਮੈਂ ਕੱਖ ਪਾ ਦਾਂ ਹਨਾ, ਬਾਅਦ ਚ ਮਿਲਦੇ ਆਂ ਆਪਾਂ। ਫਿਰ ਬਾਹਲੀ ਕੱਖਾਂ ਦੀ ਵੀਡੀਓ ਵੱਡੀ ਹੋ ਜਾਂਦੀ ਹੈ। ਉਹ ਮਾਜੀ ਧਾਰ ਤਾਂ ਚੋਲੀ, ਉਹਦਾ ਪੱਖਾ ਬੰਦ ਕਰਦੀ ਚੰਗਾ। ਮੱਖੀਆਂ ਵਾਲੇ ਤੰਗ ਕਰਦੀਆਂ ਸੀ, ਤਾਂ ਕਰਕੇ ਪੱਖੇ ਲਾ ਲਏ। ਹੁਣ ਤੁਸੀਂ ਕਹੋਗੇ ਮੈਂ ਸਾਨੂੰ ਠੰਡ ਲੱਗਦੀ, ਬਸ ਜਿੱਦਾਂ ਕਿ ਧਾਰ ਚੋਵਾਂਗੇ ਉਹਨਾਂ ਚਿਰ ਹੀ ਪੱਖੇ ਚੱਲਣਗੇ। ਲੱਤਾਂ ਦੀਆਂ ਬਾਹਲੀਆਂ ਮਾਰੀਆਂ ਸੀ, ਫਿਰ ਮੈਂ ਪੱਖਾ ਲਾਉਣਾ ਪਿਆ। ਲਾ ਲਾ ਨੀ ਜੱਟ ਜੱਟ ਬਾਬਾ ਜੀ ਵੀ ਰਹਿ ਰਾਸ ਪਾਠ ਲੱਗ ਗਏ ਕਰਨ। ਬਸ ਆਟਾ ਗੁੰਨਿਆ ਤੇ ਆਪਣੇ ਸਬ ਦਾਲ ਵੀ ਪਈ ਹੈ, ਸਾਗ ਵੀ ਪਿਆ, ਮੈਂ ਤੜਕਾ ਲਾ ਲਾਂਗੀ। ਉਹ ਮੈਂ ਗਲਤੀ ਕੀਤੀ ਆ, ਵਿਚਾਲੇ ਦੀ ਮੈਂ ਧਾਰ ਕੱਢਦਾ ਨਹੀਂ, ਦੁੱਧ ਦਿੱਤਾ ਕਰਦਾ ਨਹੀਂ ਤੂੰ ਹਨਾ। ਮੈਂ ਇਹਦੇ ਥੱਲੇ ਬਹਿ ਗਈ। ਹਾਂ, ਘਰੇ ਰੱਖ ਲੈਣਾ ਵਿਚਾਲਣ ਦੀ ਮੱਝ ਦਾ ਦੁੱਧ। ਆਇਆ ਕਰ ਗੁਰਮਨ, ਨਹੀਂ ਤਾਂ ਪੱਖਾ ਬੰਦ ਕਰਦੀ ਪੁੱਤ। ਮੈਂ ਆਟਾ ਉਟਾ ਬਾਹਰੇ ਕੱਢ ਕੇ ਧਰਦੀ ਚੰਗਾ, ਤਵਾ ਤੁਵਾ ਧੋ ਕੇ ਧਰਦੀ। ਬਸ ਮੈਂ ਆ ਗਈ ਧਾਰਾਂ ਕੱਢ ਕੇ, ਦੋ ਦਿਨ ਹੀ ਰਹਿ ਗਈ ਇੱਕ ਦੀ ਬਸ ਇਹ ਤਾਂ ਥੋੜੀ ਰਹਿ ਗਈ। ਚਲੋ ਜੀ, ਆਪਾਂ ਧਾਰ ਕੱਢ ਲਈਏ, ਫਿਰ ਮਿਲਦੇ ਆਂ ਆਪਾਂ। ਤੇ ਕੰਮਾਂ ਦੀ ਭੱਜ ਨੱਠੀ ਆਥਣ ਤੜਕੇ ਬਹੁਤ ਹੋ ਜਾਂਦੀ ਹੈ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ, ਹਨੇਰਾ ਹੋ ਗਿਆ। ਹਜੇ ਵੱਜੇ ਤਾਂ ਛੇ ਹੀ ਨੇ, ਪਰ ਹਨੇਰਾ ਬਹੁਤ ਹੋ ਗਿਆ। ਦਹੀਂ ਵੀ ਜਮਾਤੀ, ਚਾਹ ਵਾਲਾ ਦੁੱਧ ਵੀ ਗਰਮ ਕਰ ਲਿਆ, ਆਟਾ ਕੋਟਾ ਵੀ ਤਿਆਰ ਕਰ ਲਿਆ। ਕੁਛ ਅੱਜ ਮੈਂ ਹੌਰਨ ਕੇ ਰਾਹੀਂ ਚੱਲਦੀ ਹਾਂਗੀ, ਸਰਦਾਰ ਜੀ ਖੇਤ ਕਣਕ ਬੀਜਣ ਗਏ ਹਨ, ਥੋੜੀ ਜਿਹੀ ਰਹਿੰਦੀ ਸੀ, ਉਹਨਾਂ ਨੂੰ ਇਹ ਹੋਊਗਾ ਵੀ ਅਸੀਂ ਕੰਮ ਨਿਬੇੜ ਕੇ ਜਾਈਏ, ਤੜਕੇ ਕਿੱਥੇ ਆਵਾਂਗੇ। ਮੈਂ ਕਿਹਾ ਚੱਲ ਨਹੀਂ ਇੰਨੇ ਉਹ ਆ ਜਾਣਗੇ, ਤੇ ਇਸ ਕਰਕੇ ਇੱਧਰ ਦਾਲ ਵੀ ਗਰਮ ਧਰੀ ਹੋਈ ਹੈ, ਜਿਹਨੇ ਸਾਗ ਖਾਣਾ ਉਹ ਸਾਗ ਪਿਆ ਹੈਗਾ, ਤੇ ਇੰਨੇ ਮੈਂ ਪੇੜੇ ਬਣਾ ਲੈਣੀ ਆਂਗੀ। ਤੇ ਸੁੱਖ ਨਾਲ ਜਿਹੜੇ ਹਨਾ ਕੰਮ ਸਾਰੇ ਹੋ ਗਏ ਨੇਗੇ ਅੱਜ ਤਾਂ ਬਹੁਤ ਸਾਰੇ। ਜਿਹੜਾ ਮੇਰਾ ਗਵਾਚਿਆ ਖਜ਼ਾਨਾ ਸੀ, ਉਹ ਵੀ ਇੱਥੇ ਆ ਗਿਆ। ਜਿਹੜਾ ਸੋਨਾ ਧਰ ਕੇ ਭੁੱਲ ਗਈ ਤੀ, ਉਹ ਵੀ ਇੱਥੇ ਆ ਗਏ ਕਾਂਟੇ। ਤੇ ਮੈਨੂੰ ਨਹੀਂ ਓਨਾ ਚਿਰ ਮੈਨੂੰ ਨਾ ਰੋਟੀ ਨਹੀਂ ਸਵਾਦ ਲੱਗੀ ਜਿੰਨਾ ਚਿਰ ਲੱਭੇ ਨਹੀਂ ਹੈਗੇ। ਤੇ ਘਰੋਂ ਤਾਂ ਚੀਜ਼ ਕਿਸੇ ਪਾਸੇ ਨਹੀਂ ਜਾਂਦੀ, ਬਸ ਊਂ ਧਰ ਕੇ ਭੁੱਲ ਜਾਣੇ ਹਨਾ। ਉਹਦੇ ਬਸ ਆਥਣ ਜੋ ਹੋ ਗਿਆ, ਮੈਂ ਐਂ ਧਰ ਕੇ ਭੁੱਲ ਗਈ। ਤੇ ਚੱਲ ਹੁਣ ਆ ਗਏ ਤੇ ਬੀਬੀ ਨੇ ਚੱਕ ਕੇ ਸਾਂਭਤੇ ਸੀ ਸੀਗੇ। ਉਹਨੂੰ ਐ ਹੋ ਗਿਆ ਵੀ ਭਾਲਣ ਦੇ, ਹਜੇ ਕਾਹਨੂੰ ਦੱਸਣਾ ਗਾ ਹਨਾ। ਤੇ ਵੀ ਫੋਨ ਕੀਤਾ, ਫਿਰ ਪਤਾ ਲੱਗਿਆ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।